ਨੋਟ ਨੁਕਤੇ ਕਰੋ, ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ।
ਉਹ ਜਦੋਂ ਢਿੱਲੀ ਮੱਠੀ ਹੋ ਜੇ, ਜਦੋਂ ਢਿੱਲੀ ਮੱਠੀ ਹੋ ਜੇ, ਘੜੀ ਘੁੱਟ ਦਿਓ ਲੱਤਾਂ।
ਮਾਈ ਡਾਰਲਿੰਗ ਕਹਿ ਕੇ ਹੱਥ ਫੜੋ ਵਿੱਚ ਹੱਥਾਂ।
ਜਦੋਂ ਢਿੱਲੀ ਮੱਠੀ ਹੋ ਜੇ, ਘੜੀ ਘੁੱਟ ਦਿਓ ਲੱਤਾਂ।
ਮਾਈ ਡਾਰਲਿੰਗ ਕਹਿ ਕੇ ਹੱਥ ਫੜੋ ਵਿੱਚ ਹੱਥਾਂ।
ਉਹ ਕਿਸੇ ਵੈਦ ਤੋਂ ਬਗੈਰ ਉਹਦੇ ਦੁੱਖੜੇ ਹਰੋ, ਵੈਦ ਤੋਂ ਬਿਨਾਂ ਹੀ ਉਹਦੇ ਦੁੱਖੜੇ ਹਰੋ।
ਹੋ ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ, ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ।
ਪੁੱਠੇ ਤਵੇ ਜਿਹਾ ਹੋਵੇ, ਪੁੱਠੇ ਤਵੇ ਜਿਹਾ ਹੋਵੇ ਭਾਵੇਂ ਮੈਡਮ ਦਾ ਰੰਗ।
ਕਹਿ ਦਿਓ ਮੂਡ ਜਿਹਾ ਬਣਾ ਕੇ ਤੂੰ ਤਾਂ ਚੌਦ੍ਹਵੀਂ ਦਾ ਚੰਦ।
ਉਹ ਪੁੱਠੇ ਤਵੇ ਜਿਹਾ ਹੋਵੇ ਭਾਵੇਂ ਮੈਡਮ ਦਾ ਰੰਗ।
ਕਹਿ ਦਿਓ ਮੂਡ ਜਿਹਾ ਬਣਾ ਕੇ ਤੂੰ ਤਾਂ ਚੌਦ੍ਹਵੀਂ ਦਾ ਚੰਦ।
ਭਾਵੇਂ ਅੰਦਰੋਂ ਨਾ ਮਰੋ, ਉੱਤੋਂ ਉੱਤੋਂ ਤਾਂ ਮਰੋ। ਭਾਵੇਂ ਅੰਦਰੋਂ ਨਾ ਮਰੋ, ਉੱਤੋਂ ਉੱਤੋਂ ਤਾਂ ਮਰੋ।
ਹੋ ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ, ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ।
ਭਾਵੇਂ ਮਾੜੇ ਹੋਣ ਪੇਕੇ, ਪਰ ਆਪਾਂ ਨਹੀਂ ਕਹਿਣਾ।
ਸਦਾ ਸਿਫਤਾਂ ਦੇ ਪੁਲ ਆਪਾਂ ਬੰਨ੍ਹਦੇ ਹੀ ਰਹਿਣਾ।
ਉਹ ਭਾਵੇਂ ਨੰਗ ਹੋਣ ਪੇਕੇ, ਪਰ ਨੰਗ ਨਹੀਂ ਕਹਿਣਾ।
ਸਦਾ ਸਿਫਤਾਂ ਦੇ ਪੁਲ ਆਪਾਂ ਬੰਨ੍ਹਦੇ ਹੀ ਰਹਿਣਾ।
ਫੇਰ ਬਿਨਾਂ ਹੀ ਜਹਾਜ਼ੋਂ ਭਵ ਸਾਗਰ ਤਰੋ, ਬਿਨਾਂ ਹੀ ਜਹਾਜ਼ੋਂ ਭਵ ਸਾਗਰ ਤਰੋ।
ਹੋ ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ, ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ।
ਉਹ ਲੈ ਦੋ 8 ਕੁ ਮਹੀਨੇ ਪਿੱਛੋਂ ਇੱਕ ਅੱਧਾ ਸੂਟ।
ਵਾਂਗ ਫੌਜੀਆਂ ਦੇ ਮਾਰੂ ਖੜ੍ਹ ਬੂਹੇ 'ਚ ਸਲੂਟ।
ਉਹ ਲੈ ਦੋ ਅੱਠ, ਨਾ, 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 8 ਮਹੀਨੇ ਵਾਲਾ ਧੱਕਾ ਬਾਬਾ, 8 ਮਹੀਨੇ ਸੂਟ ਬਿਨਾਂ ਨਹੀਂ ਸਾਰਦੀਆਂ ਮਾਈਆਂ। ਇਹ ਤਾਂ ਗਲਤੀ ਹੋ ਗਈ। ਲੈ ਦੋ ਚੜ੍ਹੇ ਹੀ ਮਹੀਨੇ ਪਿੱਛੋਂ ਇੱਕ ਅੱਧਾ ਸੂਟ।
ਵਾਂਗ ਫੌਜੀਆਂ ਦੇ ਮਾਰੂ ਖੜ੍ਹ ਬੂਹੇ 'ਚ ਸਲੂਟ।
ਉਹ ਨਾਲੇ ਮੁੰਡੇ ਨੂੰ ਵੀ ਆਖੂ ਬਾਏ ਪਾਪਾ ਨੂੰ ਕਰੋ, ਨਾਲੇ ਬੇਟੇ ਨੂੰ ਵੀ ਆਖੂ ਟਾਟਾ ਡੈਡੀ ਨੂੰ ਕਰੋ।
ਹੋ ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ, ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ।
ਹੁੰਦੇ ਜਾਨ ਤੋਂ ਪਿਆਰੇ, ਹੁੰਦੇ ਜਾਨ ਤੋਂ ਪਿਆਰੇ ਵੀਰੇ ਔਰਤਾਂ ਨੂੰ ਗਹਿਣੇ।
ਰੇਟ ਚੜ੍ਹੇ ਅਸਮਾਨੀ, ਬੜੇ ਔਖੇ ਹੋ ਗਏ ਲੈਣੇ।
ਉਹ ਲੈ ਦੋ ਇੱਕ ਅੱਧਾ ਛੱਲਾ, ਪੂਰਾ ਹੱਥ ਨਾ ਭਰੋ, ਇੱਕ ਅੱਧੀ ਵੰਗ ਪੂਰੀ ਬਾਂਹ ਨਾ ਭਰੋ।
ਹੋ ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ, ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ।